ਬਿਆਸ, ਜਿਹਲਮ, ਰਾਵੀ ਤੇ ਚਨਾਬ ਦੀ ਬੋਲੀ।
ਹਾਂ।
ਇਹ ਮਿੱਠੀ ਅਤੇ ਸੁਹਾਵਣੀ ਸੁਰਖਾਬ ਦੀ ਬੋਲੀ, ਇਹ ਅਰਸ਼ਾਂ ਵਿੱਚੋਂ ਉਤਰੀ ਰਬਾਬ ਦੀ ਬੋਲੀ।
ਵਾਹ, ਕਿਆ ਬਾਤ!
ਇਹ ਮਿੱਠੀ ਅਤੇ ਸੁਹਾਵਣੀ ਸੁਰਖਾਬ ਦੀ ਬੋਲੀ, ਇਹ ਅਰਸ਼ਾਂ ਵਿੱਚੋਂ ਉਤਰੀ ਰਬਾਬ ਦੀ ਬੋਲੀ। ਇਹ ਮਾਖਿਓਂ ਮਿੱਠੀ ਰਸਨਾ ਤੇ ਜਾਵੇ ਖੁਰਦੀ ਬੋਲੀ, ਜਦ ਮੈਂ ਬੋਲੀ ਨਾਨਕ ਦੀ, ਉਹ ਧੁਰ ਦੀ ਬੋਲੀ।
ਵਾਹ।
ਇਹ ਮਾਖਿਓਂ ਮਿੱਠੀ ਰਸਨਾ ਤੇ ਜਾਵੇ ਖੁਰਦੀ ਬੋਲੀ, ਜਦ ਮੈਂ ਬੋਲੀ ਨਾਨਕ ਦੀ, ਉਹ ਧੁਰ ਦੀ ਬੋਲੀ। ਵਾਰਸ ਬੁੱਲ੍ਹੇ, ਪੀਲੂ ਤੇ ਸੁਰਜੀਤ ਦੀ ਬੋਲੀ, ਹੀਰ ਸੱਸੀ ਤੇ ਸੋਹਣੀ ਦੀ ਇਹ ਪ੍ਰੀਤ ਦੀ ਬੋਲੀ। ਇਹ ਜੁੱਧਾਂ ਵਿੱਚ ਹੋ ਜਾਂਵਦੀ ਜੁੱਧ ਵੀਰ ਦੀ ਬੋਲੀ, ਸੁਣ ਵੈਰੀ ਥਰ ਥਰ ਕੰਬਦੇ ਸ਼ਮਸ਼ੀਰ ਦੀ ਬੋਲੀ। ਇਹ ਮਾਝੀ, ਪਹਾੜੀ, ਮਲਵਈ ਤੇ ਪੁਆਧ ਦੀ ਬੋਲੀ, ਇਹ ਝੰਗ, ਸਿਆਲੀ, ਪੋਠੋਹਾਰੀ ਤੇ ਦੁਆਬ ਦੀ ਬੋਲੀ। ਇਹ ਮਾਝੀ, ਪਹਾੜੀ, ਮਲਵਈ ਤੇ ਪੁਆਧ ਦੀ ਬੋਲੀ, ਇਹ ਝੰਗ, ਸਿਆਲੀ, ਪੋਠੋਹਾਰੀ ਤੇ ਦੁਆਬ ਦੀ ਬੋਲੀ। ਕੁੱਲ ਵੀਹ ਛੇ ਨੇ ਉਪਬੋਲੀਆਂ ਮੇਰੀ ਮਾਂ ਦੀਆਂ ਜਾਈਆਂ, ਇਹ ਵੱਖੋ ਵੱਖਰੀ ਧਰਤ ਲਈ ਗਈਆਂ ਪਰਨਾਈਆਂ। ਸ਼ਾਲਾ ਵਸਣ ਆਪਣੇ ਦੇਸੀ, ਮਾਨਣ ਛਾਵਾਂ ਠੰਡੀਆਂ, ਸਦਾ ਰਹਿਣ ਸੁਹਾਗਣਾਂ ਸਾਈਂ ਸੰਗ, ਕਦੇ ਹੋਣ ਨਾ ਰੰਡੀਆਂ। ਸ਼ਾਲਾ ਵਸਣ ਆਪਣੇ ਦੇਸੀ, ਮਾਨਣ ਛਾਵਾਂ ਠੰਡੀਆਂ, ਸਦਾ ਰਹਿਣ ਸੁਹਾਗਣਾਂ ਸਾਈਂ ਸੰਗ, ਕਦੇ ਹੋਣ ਨਾ ਰੰਡੀਆਂ। ਜਦ ਲੱਭੇ ਬਾਬੇ ਸੁਰਤੀ ਖੰਗਾਲ ਕੇ ਅੱਖਰ, ਜਦ ਲੱਭੇ ਬਾਬੇ ਸੁਰਤੀ ਖੰਗਾਲ ਕੇ ਅੱਖਰ, ਸਾਨੂੰ ਰਤਨਾਂ ਵਰਗੇ ਮਿਲ ਗਏ ਟਕਸਾਲ ਦੇ ਅੱਖਰ। ਜਦ ਲੱਭੇ ਬਾਬੇ ਸੁਰਤੀ ਖੰਗਾਲ ਕੇ ਅੱਖਰ, ਸਾਨੂੰ ਰਤਨਾਂ ਵਰਗੇ ਮਿਲ ਗਏ ਟਕਸਾਲ ਦੇ ਅੱਖਰ। ਸਾਡੇ ਗੁਰੂਆਂ ਸਾਨੂੰ ਦਿੱਤੀ ਜੋ ਧੁਰ ਦੀ ਬਾਣੀ, ਰਹੂ ਜੁਗਾਂ ਜੁਗੰਤਰਾਂ ਜੀਵੰਦੀ ਦੇਸ਼ਾਂ ਦੀ ਰਾਣੀ। ਕੀ ਕੀ ਸੋਹਲੇ ਗਾਵਾਂ ਮੈਂ ਮਾਏ ਤੇਰੇ, ਕੀ ਕੀ ਸੋਹਲੇ ਗਾਵਾਂ ਮੈਂ ਤੇਰੇ ਮਾਏ, ਮੈਂ ਵਾਰ ਵਾਰ ਬਲਿਹਾਰਣੀ ਤੇਰੇ ਤੋਂ ਹਾਏ। ਮੈਂ ਲੈ ਕੇ ਜਨਮ ਜਨਮਾਂਤਰਾਂ ਤੇਰਾ ਸ਼ੁਕਰ ਮਨਾਵਾਂ, ਮੈਂ ਨਹੀਂ ਭੁੱਲਦਾ ਮਾਏ ਮੇਰੀਏ, ਮਰਦਾ ਮਰ ਜਾਵਾਂ। ਮੈਂ ਨਹੀਂ ਭੁੱਲਦਾ ਮਾਏ ਮੇਰੀਏ, ਮਰਦਾ ਮਰ।